ਪੁੱਛੇ ਜੇ ਕੋਈ ਹਾਲ ਤੇ ਚੰਗਾ ਹੈ, ਦੱਸੀ ਜਾਂਦੇ। ਨਾ ਆਸ ਹੁਣ ਸੁੱਖਾਂ ਦੀ, ਨਾ ਰੀਝ ਹੁਣ ਚਾਵਾਂ ਦੀ, ਨਾ ਗਰਮੈਸ਼ ਹੁਣ ਧੁੱਪਾਂ ਦੀ, ਨਾ ਠੰਡ ਹੁਣ ਛਾਵਾਂ ਦੀ। ਸਾਹਾਂ ਦੀ ਕੈਂਚੀ ਨਾਲ ਕੱਪੜਾ ਉਮਰਾਂ ਦਾ ਕੱਟੀ ਜਾਂਦੇ ਹਾਂ। ਪੁੱਛੇ ਜੇ ਕੋਈ ਹਾਲ ਤੇ ਚੰਗਾ ਹੈ, ਦੱਸੀ ਜਾਂਦੇ ਹਾਂ।
ਨਾ ਮਹਿਲ ਚੁਬਾਰੇ, ਨਾ ਰਹੇ ਸਦਾ ਜਵਾਨੀ। ਆਦਮ ਦਾ ਸੁੱਖ ਪੈਸਾ ਲੱਤਾ, ਆਦਮ ਦਾ ਸੁੱਖ ਪੈਸਾ ਲੱਤਾ, ਕਾਰਾਂ ਬੰਗਲੇ ਹਾਥੀ। ਆਦਮ ਦਾ ਸੁੱਖ ਪੈਸਾ ਲੱਤਾ, ਕਾਰਾਂ ਬੰਗਲੇ ਹਾਥੀ। ਹੁਕਮ ਹਕੂਮਤ ਫਖਰ ਤੇ ਹੈਂਕੜ, ਬੀਵੀ ਬੱਚੇ ਸਾਥੀ। ਪਰ ਇਸ ਨਿਮਾਣੇ ਬੰਦੇ ਦਾ ਤਾਂ ਨਾ ਕੋਈ ਪੱਕਾ ਸਾਥੀ। ਜੋ ਆਇਆ ਆਇਆ ਰਹਿ ਗੁਜ਼ਰੂ, ਸਭ ਫਾਨੀ ਸਭ ਜਾਸੀ। ਰੱਬ ਦਾ ਬੰਦਾ ਖਾਕ ਦਾ ਪੁਤਲਾ, ਸੌ ਰੰਗਾਂ ਵਿੱਚ ਫਾਨੀ। ਨਾ ਖੁਸ਼ੀਆਂ ਨਾ ਮਹਿਲ ਚੁਬਾਰੇ, ਨਾ ਰਹੇ ਸਦਾ।
ਮੈਂ ਇਸ ਮਹਿਫਿਲ ਲਈ, ਮੈਨੂੰ ਲੱਗਦਾ ਨਹੀਂ ਮੈਂ ਫਿੱਟ ਇਨਸਾਨ ਆ, ਇਕਨੋਮੀ ਸਾਈਜ਼ ਆ, ਪਰ ਮੈਂ ਸੁਰਜੀਤ ਪਾਤਰ ਜੀ ਕੋਲ ਪੜ੍ਹਿਆ ਹੋਇਆ। ਮੈਂ ਤੇ ਭੱਲਾ ਸਾਹਿਬ ਬੀਐਸਸੀ ਕਰਦੇ ਸੀਗੇ, ਤਾਂ ਸਾਡੇ ਬੀਐਸਸੀ ਚ ਇੱਕ ਪੀਏਯੂ ਲੁਧਿਆਣਾ ਚ ਪੰਜਾਬੀ ਦਾ ਇੱਕ ਸਬਜੈਕਟ ਬੀਐਸਸੀ ਸਾਨੂੰ ਪੜ੍ਹਨਾ ਪੈਂਦਾ, ਤੇ ਉਹਦੇ ਵਿੱਚ ਸਾਨੂੰ ਪ੍ਰੋਫੈਸਰ ਮਿਲੇ ਸੁਰਜੀਤ ਪਾਤਰ ਜੀ। ਤੇ ਆਪਾਂ ਇਹ ਵਰ੍ਹਾ ਜਿਹੜਾ ਇਸ ਚੌਵੀ ਚ ਅਸੀਂ ਖੋਇਆ, ਐਡਾ ਵੱਡਾ ਸ਼ਾਇਰ ਪੰਜਾਬ ਦਾ। ਜੇ ਬਟਾਲਵੀ ਸਾਹਿਬ ਤੋਂ ਬਾਅਦ ਕੋਈ ਸ਼ਾਇਰ, ਇੱਕ ਵਾਰ ਤਾੜੀਆਂ ਮਾਰ ਦਿਓ ਸਾਡੇ ਇਸ ਮਹਾਨ ਸ਼ਾਇਰ ਲਈ, ਸੁਰਜੀਤ ਪਾਤਰ ਲਈ। ਤੇ ਇਹ ਮੇਰੇ ਤੋਂ ਪਹਿਲਾਂ ਜਿਹੜੇ ਬਹੁਤ ਵਧੀਆ ਗਾ ਕੇ ਗਏ, ਮੈਂ ਗਾਉਂਦਾ ਤਾਂ ਨਹੀਂ, ਮੈਨੂੰ ਧੱਕੇ ਨਾਲ ਸਰਦੂਲ ਭਾਜੀ ਲੈ ਆਏ ਆ। ਤਾਂ ਮੈਂ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ, ਪੂਰਾ ਮੈਨੂੰ ਨਹੀਂ ਯਾਦ, ਜਿੰਨਾ ਕੁ ਮੈਨੂੰ ਯਾਦ ਆ ਓਨਾ ਕੁ ਮੈਂ ਕਲਾਮ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗਾ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਆਸਾਂ ਦੇ ਰੁੱਖਾਂ ਦੇ ਥੱਲੇ ਖ਼ਾਬ ਸਜਾ ਕੇ ਬੈਠੀ ਆਂ।
ਆਸਾਂ ਦੇ ਰੁੱਖਾਂ ਦੇ ਥੱਲੇ ਖਾਬ ਸਜਾ ਕੇ ਬੈਠੀ ਆਂ, ਤਰਲੇ ਪਾ ਕੇ ਰੁੱਸੇ ਦਿਲ ਨੂੰ ਹੁਣ ਸਮਝਾ ਕੇ ਬੈਠੀ ਆਂ।
ਵਾਹ ਵਾਹ ਵਾਹ।
ਹਿਜਰ ਦਾ ਪੈਂਡਾ ਔਖਾ ਸੀ, ਮੈਂ ਯਾਦ ਤੇਰੀ ਦੇ ਪਰ ਲਾ ਕੇ, ਮਾਰ ਉਡਾਰੀ ਤੇਰੀ ਉੱਚੀ ਮਾੜੀ ਤੇ ਆ ਬੈਠੀ ਆਂ। ਇਹ ਮੈਂ ਥੋੜਾ ਸਾ ਬਦਲ ਦੂੰ ਹਲੀਮਾ। ਮਾਰ ਉਡਾਰੀ ਤੇਰੀ ਸੋਹਣੀ ਮਹਿਫਿਲ ਵਿੱਚ ਆ ਬੈਠੀ ਆਂ। ਔਰ ਮੁਖਤਸਰ ਬਹਿਰ ਮੇਂ, ਬਹਿਰ ਥੋੜੇ ਗਜ਼ਲ ਦੇ ਸ਼ੇਰ ਨੇ। ਰੰਗ ਅਵੇੜਾ ਇਸ਼ਕ ਦਾ ਚੜ੍ਹਿਆ, ਜਦ ਸਾਈਆਂ ਦਾ ਪੱਲੂ ਫੜਿਆ।
ਵਾਹ।
ਰੰਗ ਅਵੇੜਾ ਇਸ਼ਕ ਦਾ ਚੜ੍ਹਿਆ, ਜਦ ਸਾਈਆਂ ਦਾ ਪੱਲੂ ਫੜਿਆ। ਮੋਤੀ ਹੀਰੇ ਪਿਆਰ ਦੇ ਜੜ ਕੇ, ਸੱਜਣ ਦਿਲ ਦਾ ਕੰਗਨ ਘੜਿਆ।
ਵਾਹ ਵਾਹ ਵਾਹ।
ਔਰ ਹਿਜਰ ਹਨੇਰੀ ਐਸੀ ਘੁੱਲੀ, ਦਿਲ ਦਾ ਸਾਵਾ ਪੱਤਾ ਝੜਿਆ। ਹਿਜਰ ਹਨੇਰੀ ਐਸੀ ਘੁੱਲੀ, ਦਿਲ ਦਾ ਸਾਵਾ ਪੱਤਾ ਝੜਿਆ। ਵਾਹ ਵਾਹ ਇਸ਼ਕ ਦੀਆਂ ਸੌਗਾਤਾਂ, ਵਾਹ ਵਾਹ ਇਸ਼ਕ ਦੀਆਂ ਸੌਗਾਤਾਂ, ਪਲਕਾਂ ਨਿਤ ਨਗੀਨਾ ਜੜਿਆ।
ਵਾਹ ਵਾਹ ਵਾਹ, ਬਹੁਤ ਖੂਬ।
ਹਿਜਰ ਕਿਤੇ ਨਾ ਮਾਰ ਮੁਕਾਵੇ, ਹਿਜਰ ਕਿਤੇ ਨਾ ਮਾਰ ਮੁਕਾਵੇ, ਬਹੁਤੀ ਦੇਰ ਨਾ ਲਾਵੀਂ ਅੜਿਆ।
ਵਾਹ।
ਔਰ ਮੈਂ ਕੋਝੀ ਦਾ ਸਾਈਂ ਸੋਹਣਾ, ਮੈਂ ਕੋਝੀ ਦਾ ਸਾਈਂ ਸੋਹਣਾ, ਉੱਚੀ ਥਾਂ ਜਾ ਪੇਚਾ ਲੜਿਆ।
ਵਾਹ ਵਾਹ ਵਾਹ।
ਔਰ ਕੀਤੀ ਇਸ਼ਕ ਇਬਾਦਤ ਨਸਰੀਨ, ਕੀਤੀ ਇਸ਼ਕ ਇਬਾਦਤ ਨਸਰੀਨ, ਮੁਰਸ਼ਿਦ ਦਾ ਮੈਂ ਕਲਮਾ ਪੜ੍ਹਿਆ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਨੇ ਮੈਨੂੰ ਸਿਰਫ ਲੈਬੱਧ ਹੀ ਨਹੀਂ ਕੀਤਾ, ਸਹਿਜਤਾ ਹੀ ਨਹੀਂ ਸਿਖਾਈ, ਇੰਤਜ਼ਾਰ ਦੇ ਕਠੋਰ ਪਲਾਂ, ਦਿਨਾਂ, ਮਹੀਨਿਆਂ ਚੋਂ ਮਹੀਨਿਆਂ ਦਿਨਾਂ ਚੋਂ ਗੁਜ਼ਰ ਜਾਣ ਦੀ ਤਾਕਤ ਵੀ ਦਿੱਤੀ। ਹੁਣ ਮੈਂ ਇੱਕ ਉਮਰ ਵੀ ਉਡੀਕ ਸਕਦਾ ਤੈਨੂੰ। Thank you.
ਹੋਣ ਕਿ ਤੁਹਾਡਾ ਕਲਾਮ ਵੀ ਤੁਹਾਡੀ ਗੁਫ਼ਤਗੂ ਦੇ ਤਰ੍ਹਾਂ ਹੀ ਹਸੀਨ ਹੋਏਗਾ ਯਕੀਨਨ। ਪਲੀਜ਼ ਤਸ਼ਰੀਫ ਲਿਆਓ।
ਬਹੁਤ ਮਿਹਰਬਾਨੀ ਜੀ। सफ़र ये वापसी का ਹੌਲੇ ਹੌਲੇ तय करो उसने। सफ़र ये वापसी का ਹੌਲੇ ਹੌਲੇ तय करो उसने, तुम्हें आवाज़ देनी है, तुम्हें वापस बुलाना है।
ਵਾਹ ਵਾਹ ਵਾਹ।
ये डब्ल्यू पी सी चौबीस के आखिरी लम्हात में ਤੇ ਜਦੋਂ ਆਖਰੀ ਲਮਹਾਤ ਪਹੁੰਚ ਜਾਂਦੇ ਨੇ ਤੇ ਫਿਰ ਦਿਲ ਜਿਹੜਾ ਨਾ ਉਦਾਸ ਹੋਣ ਲੱਗ ਪੈਂਦਾ।
ਕੱਲ੍ਹ ਦਾ ਵੀ ਪੂਰਾ ਦਿਨ ਹੈਗਾ।
ਹਾਂਜੀ, ਤੇ ਉਹ ਉਹ ਸੈਰ ਦਾ ਦਿਨ ਹੈ ਤੇ ਅੱਜ ਕਾਨਫਰੰਸ ਦਾ।
ਨਹੀਂ ਨਹੀਂ ਨਹੀਂ, ਕੱਲ੍ਹ ਵੀ ਕਾਨਫਰੰਸ ਹੈ, ਪਰਸੋਂ ਸ਼ਾਇਦ ਹੈ।
ਜੀ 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 ਤੇ ਮੈਂ ਅੱਜ ਦੇ ਪ੍ਰੋਗਰਾਮ ਜਿਹੜੇ ਹੋਏ ਨੇ ਜਾਂ ਕੱਲ੍ਹ ਦੇ ਪ੍ਰੋਗਰਾਮ ਹੋਏ ਨੇ, ਉਹਨਾਂ ਦੀ ਮੁਬਾਰਕਬਾਦ ਥਿਆੜਾ ਸਾਹਿਬ ਨੂੰ ਔਰ ਉਹਨਾਂ ਦੀ ਸਾਰੀ ਟੀਮ ਨੂੰ ਦੇਣਾ ਚਾਹੁੰਦਾ। ਮੈਂ ਪਾਸ਼ਾ ਸਾਹਿਬ ਸੀਨੀਅਰ ਨੇ ਔਰ ਜਮੀਲ ਕਮਰ ਸਾਹਿਬ ਔਰ ਨਸੀਮ ਸਾਹਿਬਾ, ਮੈਂ ਉਹਨਾਂ ਤੋਂ ਮਾਜ਼ਰਤ ਚਾਹੁੰਦਾ ਕਿ ਮਹਿਮਾਨ ਹੈ, ਲੇਕਿਨ ਉਹਨਾਂ ਦੀ ਮਹਿਮਾਨ ਨਵਾਜ਼ੀ ਦਾ ਸ਼ੁਕਰੀਆ। ਤੇ ਮੈਂ ਇਹ ਜਿਹੜੇ ਉੱਥੇ ਬੈਠੇ ਹਾਂ, ਸਟੇਜ ਤੇ ਬੈਠੇ ਹਾਂ, ਮੁਬਾਰਕਬਾਦ ਦੇ ਚੰਦ ਸ਼ਬਦ ਲਿਖੇ ਨੇ, ਮੈਂ ਥਿਆੜਾ ਸਾਹਿਬ ਔਰ ਉਹਨਾਂ ਦੀ ਟੀਮ ਦੇ ਪੇਸ਼ ਕਰਦਾ ਉਹਨਾਂ ਨੂੰ।
ਜੀ ਜੀ।
ਚੱਠਾ ਤੇ ਸੰਤੋਖ ਪਿਆਰਾ, ਚੱਠਾ ਤੇ ਸੰਤੋਖ ਪਿਆਰਾ, ਰਮਨੀ ਤੇ ਸਰਦੂਲ ਥਿਆੜਾ, ਰਮਨੀ ਤੇ ਸਰਦੂਲ ਥਿਆੜਾ, ਹੋਣ ਮੁਬਾਰਕ ਬਾਦਾਂ ਤੁਹਾਨੂੰ, ਆਣ ਇਕੱਠਿਆਂ ਕੀਤਾ ਸਾਨੂੰ।
ਵਾਹ ਵਾਹ।
ਹੋਣ ਮੁਬਾਰਕ ਬਾਦਾਂ ਤੁਹਾਨੂੰ, ਆਣ ਇਕੱਠਿਆਂ ਕੀਤਾ ਸਾਨੂੰ। ਡਬਲਿਊ ਪੀ ਸੀ ਚੌਵੀ ਆਈ, ਪਿਆਰੀ ਪਿਆਰੀ ਕਰਮਾਂ ਵਾਲੀ, ਡਬਲਿਊ ਪੀ ਸੀ ਚੌਵੀ ਵਾਲੀ, ਪਿਆਰੀ ਪਿਆਰੀ ਕਰਮਾਂ ਵਾਲੀ, ਗੋਰਾ ਸਾਇਮਾ ਹਲੀਮਾ ਹਲੀਮਾ ਆਈ, ਗੋਰਾ ਸਾਇਮਾ ਹਲੀਮਾ ਆਈ, ਆ ਕੇ ਮਹਿਫਿਲ ਖੂਬ ਸਜਾਈ, ਆ ਕੇ ਮਹਿਫਿਲ ਖੂਬ ਸਜਾਈ।
ਵਾਹ ਵਾਹ।
ਪੰਜਾਬੀ ਦੇ ਸੇਵਕ ਥੀਵੋ, ਪੰਜਾਬੀ ਦੇ ਸੇਵਕ ਥੀਵੋ, ਇਸ ਜਹਾਨ ਤੇ ਜੁਗ ਜੁਗ ਜੀਵੋ। ਤੇ ਮੈਂ ਪੰਜਾਬੀ ਦੀ ਦੋ, ਦੋ ਛੋਟੀਆਂ ਨਜ਼ਮਾਂ
ਵਾਹ।
ਹਾਂ, ਜੀ ਜੀ।
ਪੇਸ਼ ਕਰਦਾ ਹਾਂ। ਅੱਜ ਇਸ ਵਾਦੀ ਦੇ ਅੰਦਰ ਮੈਂ ਉਹਨੂੰ ਕੱਲਾ ਲੱਭਾਂਗਾ, ਅੱਜ ਇਸ ਵਾਦੀ ਦੇ ਅੰਦਰ ਮੈਂ ਉਹਨੂੰ ਕੱਲਾ ਲੱਭਾਂਗਾ, ਤੇ ਆਪਣੇ ਦਿਲ ਤੇ ਹਿਜਰ ਦੇ ਦੁੱਖ ਦਾ ਇੱਕ ਇੱਕ ਵਰਕਾ ਫੋਲਾਂਗਾ।
ਵਾਹ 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 ਵਾਹ।
ਆਪਣੇ ਹਿਜਰ ਤੇ ਦੁੱਖ ਦਾ ਇੱਕ ਇੱਕ ਵਰਕਾ ਫੋਲਾਂਗਾ, ਜੇ ਸੁਪਨਾ ਟੁੱਟ ਵੀ ਜਾਵੇ ਮੈਂ ਅੱਖੀਆਂ ਨਹੀਂ ਖੋਲਾਂਗਾ।
ਬਹੁਤ
ਤੇ
ਬਹੁਤ ਸੋਹਣਾ।
ਖੂਬ।
ਮੈਂ Lahore ਤੋਂ ਆਇਆ ਵਾਂ ਤੇ Lahore ਦੇ ਦੋਸਤ ਆਪਣਾ ਦੋਸਤਾਂ ਵਾਲੇ ਵਾਸਤੇ ਇੱਥੋਂ ਇੱਕ ਸਲਾਮ ਲੈ ਕੇ ਆਇਆ। ਮੈਂ ਜਿਹੜਾ ਮਨਜ਼ੂਮ ਪੇਸ਼ ਕਰਦਾ ਤੁਹਾਨੂੰ ਕਿ ਮੈਂ ਇਕਬਾਲ ਅਕਲ ਦਾ ਮੁੱਠਾ, ਮੈਂ ਇਕਬਾਲ ਅਕਲ ਦਾ ਮੁੱਠਾ, ਨਾਲ ਰਿਵਾਜ ਰਿਵਾਇਤ ਕੁੱਠਾ, ਨਾਲ ਰਿਵਾਜ ਰਿਵਾਇਤ ਕੁੱਠਾ, ਸ਼ਾਹ ਹੁਸੈਨ ਨੇ ਕੋਲ ਬੁਲਾ ਕੇ ਮੇਰੀ ਮਨ ਦੀ ਕੇਰੀ ਅੰਦਰ ਐਸਾ ਲਾਇਆ ਧੂੰ ਮੈਂ ਨਹੀਂ ਸਭ।
ਵਾਹ। ਵਾਹ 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 ਵਾਹ।
ਸ਼ਾਹ ਹੁਸੈਨ ਨੇ ਕੋਲ ਬੁਲਾ ਕੇ ਮੇਰੇ ਮਨ ਦੀ ਕੇਰੀ
ਬਹੁਤ ਆਲਾ।
ਕਿਆ ਬਾਤ।
ਅੰਦਰ ਐਸਾ ਲਾਇਆ ਧੂੰ ਮੈਂ ਨਹੀਂ ਸਭ ਤੂੰ।
ਗਲੀਆਂ ਅੰਦਰ ਫਿਰਾਂ ਨਿਮਾਣਾ, ਗਲੀਆਂ ਅੰਦਰ ਫਿਰਾਂ ਨਿਮਾਣਾ, ਕੈਸੀ ਕੰਘੀ ਕੈਸਾ ਬਾਣਾ, ਦਰਦ ਇਹ ਮੇਰਾ ਤਾਣਾ ਬਾਣਾ, ਮਾਧੂ ਲਾਲ ਏ ਦਿਲ ਵਿੱਚ ਵਸਿਆ, ਮੇਰੀ ਵਿੱਚ ਰੂੰ ਰੂੰ, ਮੈਂ ਨਾਹੀਂ ਸਭ ਤੂੰ, ਮੈਂ ਨਾਹੀਂ ਸਭ ਤੂੰ।
ਕਿਆ ਬਾਤ! ਬਹੁਤ
ਆਪਣੇ ਕੁਝ ਨਵੇਂ ਦੋਹੇ ਕਹਿਣ ਤੋਂ ਪਹਿਲਾਂ ਇੱਕ ਸ਼ੇਰ ਹੈ। ਬਾਹਰੋਂ ਭਾਵੇਂ ਗੁੰਮਸੁੰਮ ਹਾਂ ਮੈਂ, ਅੰਦਰੋਂ ਹਾਲ ਦੁਹਾਈ ਹਾਂ। ਬਾਹਰੋਂ ਭਾਵੇਂ ਗੁੰਮਸੁੰਮ ਹਾਂ ਮੈਂ, ਅੰਦਰੋਂ ਹਾਲ ਦੁਹਾਈ ਹਾਂ ਮੈਂ। ਮਾਂ, ਮਿੱਟੀ, ਮਹਿਬੂਬ ਤੇ ਮੁਰਸ਼ਦ, ਕਿਸ ਕਿਸ ਦਾ ਕਰਜ਼ਾਈ ਹਾਂ।
ਵਾਹ ਜੀ ਵਾਹ।
ਮਿਹਰਬਾਨੀ ਜੀ। ਕੁਝ ਦੋਹੇ, ਮੇਰੀ ਦੋਹਾ ਕਾਵਿ ਸੰਗ੍ਰਹਿ ਦੀ ਕਿਤਾਬ ਆਈ ਹੈ ਦੀਵੇ ਸੁੱਚੀ ਸੋਚ ਦੇ, ਉਸ ਵਿੱਚੋਂ ਕੁਝ ਦੋਹੇ। ਟਾਈਟਲ ਦੋਹਾ ਹੈ, ਦੀਵੇ ਸੁੱਚੀ ਸੋਚ ਦੇ ਮਸਤਕ ਵਿੱਚ ਤੂੰ ਬਾਲ, ਵਿਰਸਾ ਕਦਰਾਂ ਕੀਮਤਾਂ ਸਾਹਾਂ ਵਾਂਗ ਸੰਭਾਲ। ਟੁੱਟੇ ਮਾਸ ਨਾ ਨਹੁੰ ਤੋਂ ਕਹਿਣ ਸਿਆਣੇ ਠੀਕ, ਟੁੱਟੇ ਮਾਸ ਨਾ ਨਹੁੰ ਤੋਂ ਕਹਿਣ ਸਿਆਣੇ ਠੀਕ, ਖਿੱਚੇਗਾ ਖਿੱਚੇਗਾ ਦੱਸ ਕਿਸ ਤਰ੍ਹਾਂ ਪਾਣੀ ਉੱਤੇ ਲੀਕ।
ਵਾਹ ਜੀ ਵਾਹ।
ਖਿੱਚੇਗਾ ਦੱਸ ਕਿਸ ਤਰ੍ਹਾਂ ਪਾਣੀ ਉੱਤੇ ਲੀਕ। ਸੋਹਣੀ ਧਰਤ ਪੰਜਾਬ ਦੀ ਜੰਮਦੀ ਦੁੱਲੇ ਵੀਰ, ਸੋਹਣੀ ਧਰਤ ਪੰਜਾਬ ਦੀ ਜੰਮਦੀ ਦੁੱਲੇ ਵੀਰ, ਖੈਰ ਮਨਾਉਂਦੇ ਇਸ ਦੀ ਸਾਧੂ ਸੰਤ ਫਕੀਰ।
ਹੂੰ।
ਝੰਡੇ ਗੱਡਦੇ ਜਿੱਤਦੇ ਜੋ ਦਿਲ ਦੇ ਬਲਵਾਨ, ਝੂਰਨ ਕਿਸਮਤ ਆਪਣੀ ਥੋੜ ਦਿਲੇ ਇਨਸਾਨ। ਪਾਣੀ ਰੁੱਖ ਤੇ ਹਵਾ ਦੀ ਜੇ ਨਾ ਕਰੀ ਸੰਭਾਲ, ਲੱਖ ਖਜ਼ਾਨੇ ਸਾਂਭ ਲੈ ਹੋ ਜਾਣਾ ਕੰਗਾਲ।
ਬਹੁਤ ਅੱਛਾ।
ਸਾਡੀ ਉਸ ਤੋਂ ਨਾਬਰੀ, ਸਾਡੀ ਉਸ ਤੋਂ ਨਾਬਰੀ ਜੋ ਕਰਦਾ ਮਜਬੂਰ, ਮਾਨਵਤਾ ਨੂੰ ਮਾਰਨਾ ਕਿੱਥੋਂ ਦਾ ਦਸਤੂਰ। ਮੁਖ ਤੇ ਲੈ ਮੁਸਕਾਨ ਜੋ ਮਿਲਦਾ ਸਾਨੂੰ ਰੋਜ਼, ਮੁਖ ਤੇ ਲੈ ਮੁਸਕਾਨ ਜੋ ਮਿਲਦਾ ਸਾਨੂੰ ਰੋਜ਼, ਪਰਬਤ ਜਿੱਡੇ ਦੁੱਖ ਦਾ ਚੁੱਕੀ ਫਿਰਦਾ ਬੋਝ। ਦੋ ਚਾਰ ਹੋਰ ਦੋਹੇ ਜੀ। ਹਾਲ ਕਿਸੇ ਨਾ ਪੁੱਛਿਆ ਮਾਰੂ ਥਲ ਵਿਚਕਾਰ, ਹਾਲ ਕਿਸੇ ਨਾ ਪੁੱਛਿਆ ਮਾਰੂ ਥਲ ਵਿਚਕਾਰ, ਆਖਰ ਛਾਲਾ ਪੈਰ ਦਾ ਰੋਇਆ ਭੁੱਬਾਂ ਮਾਰ।
ਖਬਰੇ ਕਦੋਂ ਇਹ ਮੁੱਕਣੀ ਨਫ਼ਰਤ ਵਾਲੀ ਜੰਗ, ਮਾਨਵਤਾ ਨੂੰ ਖਾ ਗਏ ਨਸਲ ਭੇਦ ਤੇ ਰੰਗ। ਰੱਖ ਫੌਲਾਦੀ ਹੌਸਲਾ, ਨਿਹਚਾ ਰੱਖ ਸਬੂਤ। ਰੱਖ ਫੌਲਾਦੀ ਹੌਸਲਾ, ਨਿਹਚਾ ਰੱਖ ਸਬੂਤ, ਮੁਸ਼ਕਲ ਤੈਨੂੰ ਪਰਖਦੀ ਕਿੰਨਾ ਤੂੰ ਮਜ਼ਬੂਤ। ਆਖਰੀ ਦੋਹਾ ਜੀ। ਜੁੱਗਾਂ ਜਿੱਡੀ ਜਾਪਦੀ ਹਿਜਰਾਂ ਵਿੰਨੀ ਬਾਤ, ਜੁੱਗਾਂ ਜਿੱਡੀ ਜਾਪਦੀ ਹਿਜਰਾਂ ਵਿੰਨੀ ਬਾਤ, ਅੱਖ ਝਮਕੇ ਹੀ ਬੀਤਦੀ ਵਸਲਾਂ ਵਾਲੀ ਰਾਤ। ਬਹੁਤ ਬਹੁਤ ਮਿਹਰਬਾਨੀ।
ਵਾਹ ਜੀ ਵਾਹ, ਹੋਠੀ ਸਾਹਿਬ, ਕਮਾਲ ਕਰ ਦਿੱਤੀ।
ਐ ਕਵੀਓ, ਕਵਿਤਾ ਨੂੰ ਕੂਕਣ ਦੀ ਆਦਤ ਲਾ ਦਿਓ। ਐ ਕਵੀਓ, ਸ਼ਬਦਾਂ ਦੀ ਨਦੀ ਨੂੰ ਸ਼ੂਕਣ ਦੀ ਆਦਤ ਲਾ ਦਿਓ। ਐ ਕਵੀਓ, ਸ਼ਬਦਾਂ ਦੀ ਨਦੀ ਨੂੰ ਸ਼ੂਕਣ ਦੀ ਆਦਤ, ਤਾਂ ਕਿ ਸੁੱਤੇ ਹੋਏ ਪਾਠਕਾਂ ਨੂੰ, ਸੁੱਤੇ ਹੋਏ ਪਾਠਕਾਂ ਨੂੰ, ਬਾਗੀ ਹੋਏ ਰਹਿਬਰਾਂ ਨੂੰ ਪੈ ਜਾਵੇ ਪੜ੍ਹਨ ਸੁਣਨ ਦੀ ਆਦਤ, ਪੈ ਜਾਵੇ ਪੜ੍ਹਨ ਸੁਣਨ ਦੀ ਆਦਤ।
ਬੁੱਲ੍ਹਾ ਕੀ ਜਾਣਾਂ ਮੈਂ ਕੌਣ। ਨਾ ਮੈਂ ਭੇਦ ਮਜ਼ਹਬ ਦਾ ਪਾਇਆ, ਨਾ ਮੈਂ ਆਦਮ ਹੱਵਾ ਜਾਇਆ, ਨਾ ਕੋਈ ਆਪਣਾ ਨਾਂ ਕਰਾਇਆ, ਬੁੱਲ੍ਹਾ ਕੀ ਜਾਣਾਂ ਮੈਂ ਕੌਣ। ਬਹੁਤ ਬਹੁਤ ਸ਼ੁਕਰੀਆ।